ਮੇਰਾ ਯੂਟਿਊਬ ਚੈਨਲ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਮੇਰਾ ਚੈਨਲ ਝੰਗ ਦੀ ਰਾਹ, ਔਰ ਜਿੰਨੇ ਵੀ ਮੇਰੇ ਦੋਸਤ ਮੇਰੇ ਨਾਲ ਜੁੜੇ ਨੇ, ਉਹ ਇਸ ਚੈਨਲ ਨੂੰ ਵੇਖਦੇ ਨੇ, ਮੇਰਾ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਔਰ ਮੇਰੇ ਚੈਨਲ ਤੇ ਜੋ ਮੈਂ ਤੁਹਾਨੂੰ ਵਿਖਾਉਣਾ, ਇਹ ਮੇਰੇ ਖੇਤਾਂ ਨਾਲ ਜੁੜੇ ਆ। ਅਸੀਂ ਇਸ ਮਿੱਟੀ ਨਾਲ ਮੋਹ ਸਾਡਾ। ਔਰ ਬੜੇ ਦਿਨ ਹੋ ਗਏ ਮੈਂ ਖੇਤਾਂ 'ਚ ਆਇਆ ਹੀ ਨਹੀਂ। ਅੱਜ ਆਇਆ। 5-6 ਦਿਨ ਤੱਕ ਕੰਟੀਨਿਊ ਬਾਰਿਸ਼ ਹੁੰਦੀ ਰਹੀ, ਅੱਜ ਬਾਰਿਸ਼ ਘਟੀ ਆ। ਅਸਮਾਨ ਬਿਲਕੁਲ ਸਾਫ਼ ਆ, ਕਿਤੇ ਕਿਤੇ ਬੱਦਲ ਦੀਂਹਦਾ ਨਹੀਂ ਕੋਈ, ਨਹੀਂ ਤੇ ਬੱਦਲ ਤੈਰਦੇ ਮਿਲਦੇ ਹੁੰਦੇ ਅਕਸਰ ਹੀ। ਔਰ ਇਹ ਫਸਲ ਆ ਜਿਹੜੀ ਦਿਨਾਂ 'ਚ ਹੀ ਬਾਰਿਸ਼ਾਂ ਨੇ ਇਹਦਾ ਮੂੰਹ ਮਾਂਦਰਾ ਬਣਾ ਤਾ। ਔਰ ਆਹ ਮੈਂ ਇੱਥੇ ਦਰਖਤ ਨਾਲ ਨਾਲ ਲਵਾਏ ਸੀ। ਇਸ ਵਾਰੀ ਤੇ ਰਾਵਾਂ ਦੇ ਉੱਪਰ ਵੀ ਬੜੇ ਦਰਖਤ ਲਵਾਏ ਗਏ ਆ ਸਮਾਜਿਕ ਜਥੇਬੰਦੀਆਂ ਵੱਲੋਂ, ਸਰਕਾਰੀ ਜਿਹੜੇ ਮਹਿਕਮੇ ਨੇ ਕਈ, ਉਹਨਾਂ ਵੱਲੋਂ ਵੀ, ਔਰ ਬਾਬਾ ਜਿੰਨੇ ਸਾਡੇ ਡੇਰੇ ਨੇ ਉਹਨਾਂ ਵੱਲੋਂ ਵੀ, ਔਰ ਲੋਕਾਂ ਵੱਲੋਂ ਆਪ ਵੀ ਬੜੀ ਅਵੇਅਰਨੈਸ ਵਿਖਾਈ ਗਈ। ਔਰ ਇਹ ਆ ਖੂਬਸੂਰਤ ਮੰਜ਼ਰ। ਔਰ ਇਹ ਹੈ ਮੇਰਾ ਟਿਊਬਵੈੱਲ ਵਾਲਾ ਕੋਠਾ, ਇਹਨੂੰ ਬਣਾਵਾਂਗੇ ਢਾਹ ਢੂਹ ਕੇ ਹੁਣ। ਔਰ ਆਹ ਪਿਛਲੇ ਸਾਲ ਹੀ ਲਾਈ ਸੀ ਧਰੇਕ, ਔਰ ਬੜੀ ਸੋਹਣੀ ਇਹਦੀ ਛਾਂ ਹੋ ਗਈ। ਔਰ ਮੇਰੇ ਨਾਲ ਆ ਪਿੱਛੇ ਜਿਹੜੇ ਤੁਸੀਂ ਦਰਖਤ ਦੇਖ ਰਹੇ ਜੇ, ਇਹ ਜਿਹੜੇ ਆ, ਇਹ ਨਹਿਰ ਆ, ਔਰ ਨਹਿਰ ਦੇ ਨਾਲ ਨਾਲ ਬਹੁਤ ਸਾਰਾ ਬੂਟੇ ਜਿਹੜੇ ਆ ਲੱਗੇ ਨੇ, ਉਹਨਾਂ ਨੂੰ ਬਚਾਇਆ ਗਿਆ। ਔਰ ਬੜਾ ਸੋਹਣਾ ਜਿਹੜਾ ਇੰਨੇ ਕੁ ਏਰੀਏ ਦਾ ਸਾਡਾ ਇਨਵਾਇਰਨਮੈਂਟ ਆ, ਬਹੁਤ ਵਧੀਆ ਰਹਿੰਦਾ ਦਰਖਤਾਂ ਦੀ ਵਜ੍ਹਾ ਨਾਲ। ਔਰ ਨਾਲ ਹੀ ਨਹਿਰ ਦਾ ਪੁਲ ਆ ਇੱਥੋਂ ਥੋੜ੍ਹੀ ਦੂਰ। ਔਰ ਆਹ ਦੇਖੋ ਮੇਰੇ ਪਿੱਛੇ ਉਹ ਇੱਕ ਜਾ ਰਿਹਾ ਛੋਟਾ ਟੈਂਪੂ ਦੁੱਧ ਲੈਣ ਬੈਂਕਾਂ ਤੋਂ। ਔਰ ਬਹੁਤ ਸਾਰਾ ਇਹ ਜਿਹੜਾ ਸਾਡਾ ਮਾਹੌਲ ਆ ਸਾਫ਼ ਸੁਥਰਾ ਔਰ ਇਹਨੂੰ ਬਿਲਕੁਲ ਹੀ ਪੋਲਿਊਸ਼ਨ ਰਹਿਤ, ਕੋਈ ਇੱਥੇ ਰੌਲਾ ਨਹੀਂ। ਬੜੇ ਧਿਆਨ ਨਾਲ ਸੁਣੀਏ ਤੇ ਪੰਛੀਆਂ ਦੇ ਗੀਤ ਸੁਣਦੇ ਆ, ਇੱਕ ਪਿਆਰਾ ਜਿਹਾ ਰਾਗ ਸੁਣਦਾ। ਔਰ ਮੈਂ ਕਿਹਾ ਖੇਤ ਆਇਆ ਸੀ ਤੇ ਤੁਹਾਡੇ ਨਾਲ ਛੋਟੀ ਜਿਹੀ ਸਾਂਝ ਪਾਵਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਔਰ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਹਾਜ਼ਰ ਹੁੰਦਾ ਰਿਹਾ ਕਰਾਂ। ਔਰ ਆਹ ਧੁੱਪ ਅੱਜ ਬਹੁਤ ਕੜਕਵੀਂ ਲੱਗੀ ਕਾਫੀ ਦਿਨਾਂ ਬਾਅਦ। ਮੈਨੂੰ ਲੱਗਦਾ ਜਿਵੇਂ ਧੁੱਪ ਲੱਗੀ ਫਿਰ ਬਾਰਿਸ਼ ਆਊਗੀ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ, ਤੁਹਾਡਾ ਆਪਣਾ ਕੀਰਤ ਪੰਨੂ।